ਹਾਂਜੀ ਦੋਸਤੋ, BaBa property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਬਹੁਤ ਹੀ ਸ਼ਾਨਦਾਰ ਕੋਠੀ ਆ, ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਪਰ ਉਸ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਤੇ ਹੋ ਸਕੇ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਸੋ ਮੇਰੇ ਸਾਥੀ ਆ ਸਮਿਤ। ਸਮਿਤ, ਜਿਹੜੇ ਅੱਜ ਦੀ ਕੋਠੀ ਆ ਉਹ 6 ਮਰਲਿਆਂ ਦੇ ਵਿੱਚ ਬਣੀ ਹੋਈ ਹੈ।
ਠੀਕ ਆ ਬਾਈ ਜੀ।
ਔਰ ਮੋਗੇ ਸ਼ਹਿਰ ਦਾ ਨਾਮਦੇਵ ਨਗਰ ਆ, ਬਹੁਤ ਹੀ ਵਧੀਆ ਮੁਹੱਲਾ ਹੈਗਾ ਜਿੱਥੇ ਇਹ ਕੋਠੀ ਹੈ।
ਅੱਛਾ, ਠੀਕ ਆ, ਠੀਕ ਆ ਬਾਈ।
ਔਰ ਇਸ ਵੇਲੇ ਆਪਾਂ ਇਸ ਕੋਠੀ ਦੇ ਹੈਗੇ ਆ ਲਿਵਿੰਗ ਏਰੀਏ ਦੇ ਵਿੱਚ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਲਿਵਿੰਗ ਏਰੀਆ, ਸੋ ਕਾਫੀ ਖੁੱਲ੍ਹੀ ਡੁੱਲੀ ਲੋਬੀ ਆ। ਤਿੰਨ ਜਿਹੜੇ ਆ ਮੇਨ ਇਸ ਕੋਠੀ ਦੇ ਕਿ ਤਿੰਨ ਬੈੱਡਰੂਮ ਜਿਹੜੇ ਆ ਸਮਿਤ ਬਣੇ ਹੋਏ ਆ।
ਠੀਕ ਹੈ, ਤਿੰਨ ਬੈਡਰੂਮ ਹੈ ਜੀ।
ਹਾਂ, ਇਹ ਪੌੜੀਆਂ ਸਾਹਮਣੇ ਆਪਾਂ ਦੇਖ ਰਹੇ ਹਾਂ, ਬਾਅਦ ਚ ਆਪਾਂ ਚੱਲਾਂਗੇ ਉੱਪਰੋਂ ਵੀ ਦਿਖਾਵਾਂਗੇ ਆਪਣੇ ਦਰਸ਼ਕਾਂ ਨੂੰ। ਸੋ ਪਹਿਲਾਂ ਆਪਾਂ ਗਰਾਊਂਡ ਫਲੋਰ ਤੋਂ ਆਪਾਂ ਕੋਠੀ ਦੇਖਦੇ ਹਾਂ।
ਠੀਕ ਹੈ।
ਇਹ ਸਾਹਮਣੇ ਆਪਾਂ ਦੇਖ ਰਹੇ ਹਾਂ, ਇਹ ਹੈਗੀ ਹੈ ਲੋਬੀ।
ਲੋਬੀ ਤੇ ਚੰਗੀ ਖੁੱਲੀ ਡੁੱਲੀ ਲੱਗ ਰਹੀ ਹੈ ਬਾਈ।
ਹਾਂ, ਲੋਬੀ ਵੀ ਖੁੱਲੀ ਡੁੱਲੀ ਆ, ਤਿੰਨ ਜਿਹੜੇ ਆ ਬੈੱਡਰੂਮ ਆ ਉਹ ਵੀ ਖੁੱਲੀ ਡੁੱਲੇ ਆ। ਔਰ ਸਭ ਤੋਂ ਵਧੀਆ ਗੱਲ ਸਮੇਤ ਪਤਾ ਕੀ ਹੈ?
ਹਾਂਜੀ।
ਕਿ ਇਸ ਕੋਠੀ ਵਿੱਚ ਦਿਨੇ ਬਲਬ ਜਗਾਉਣ ਦੀ ਲੋੜ ਨਹੀਂ, ਕਿਉਂਕਿ ਸਾਰੀ ਕੋਠੀ ਜਿਹੜੀ ਆ ਰੋਸ਼ਨੀਦਾਰ ਤੇ ਹਵਾਦਾਰ ਆ, ਇਸ ਤਰੀਕੇ ਦੀ ਜਿਹੜੀ ਆ ਬਣੀ ਹੋਈ ਹੈ।
ਅੱਛਾ ਜੀ। ਫਿਰ ਤਾਂ ਬਹੁਤ ਵਧੀਆ ਗੱਲ ਹੈ ਜੀ।
ਹਾਂ, ਫਰੰਟ ਵੀ ਵਧੀਆ। ਔਰ ਇੱਕ ਸਮੇਤ ਹੋਰ ਗੱਲ ਹੈ ਕਿ ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਆ ਉਹ ਹੋਇਆ ਵੀ ਹੈ।
ਵਾਹ।
ਔਰ ਪੱਥਰ ਦੀ ਜਿਹੜੀ ਕਿ ਆਪਾਂ ਜਦੋਂ ਮਰਜ਼ੀ ਰਗੜਾਈ ਕਰਵਾ ਲਈਏ, ਉਦੋਂ ਹੀ ਨਵਾਂ ਜਿਹੜਾ ਉਹ ਬਣ ਜਾਂਦਾ।
ਬਣ ਜਾਂਦਾ ਬਣ।
ਸੋ ਇਸ ਵੇਲੇ ਆਪਾਂ ਇਹਦਾ ਬਾਥਰੂਮ ਆ ਉਹ ਦੇਖ ਰਹੇ ਹਾਂ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਬਾਥਰੂਮ ਆ, ਕਾਫੀ ਖੁੱਲ੍ਹੇ ਡੁੱਲੇ ਬੈੱਡਰੂਮ ਬਣੇ ਹੋਏ ਆ ਤਿੰਨ, ਔਰ ਇੱਕ ਲਿਵਿੰਗ ਏਰੀਆ ਜਿਹੜਾ ਉਹ ਵੀ ਕਾਫੀ ਖੁੱਲ੍ਹਾ ਡੁੱਲਾ। ਆਪਾਂ ਇੱਕ ਵਾਰੀ ਫਿਰ ਤੋਂ ਜਿਹੜਾ ਲਿਵਿੰਗ ਏਰੀਆ ਦੇਖਦੇ ਹਾਂ।
ਠੀਕ ਹੈ, ਦੇਖਣ ਨੂੰ ਤਾਂ ਬਾਈ ਕੋਠੀ ਬਹੁਤ ਵਧੀਆ ਤੇ ਖੁੱਲੀ ਡੁੱਲੀ ਲੱਗਦੀ ਪਈ ਆ।
ਹਾਂ, ਔਰ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਸਮੇਤ ਤਾਂ ਰੇਟ ਵੀ ਲਗਭਗ ਜਾਇਜ਼ ਆ।
ਕੀ ਰੇਟ ਰੱਖਿਆ ਬਾਈ ਮਾਲਕਾਂ ਨੇ?
38.5 ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ,
ਅੱਛਾ।
ਔਰ ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ।
ਫੇਰ ਠੀਕ ਹੈ ਬਾਈ।
38.5 ਲੱਖ ਰੁਪਈਆ ਡਿਮਾਂਡ ਆ, 38.5 ਫੁੱਟ ਹੀ ਫਰੰਟ ਆ।
ਤੇ ਦੋਨੋਂ ਲੰਬਾਈ ਚੌੜਾਈ ਸੇਮ ਆ ਬਾਈ ਜਾਂ?
ਹਾਂ, ਲਗਭਗ ਲੰਬਾਈ ਚੌੜਾਈ ਜਿਹੜੀ ਆ ਸੇਮ ਆ। ਔਰ ਤਿੰਨ ਜਿਹੜੇ ਆ ਬੈੱਡਰੂਮ ਬਣੇ ਆ, ਔਰ ਇਸ ਵੇਲੇ ਆਪਾਂ ਤੀਸਰੇ ਜਿਹੜੇ ਬੈੱਡਰੂਮ ਦੇ ਵਿੱਚ ਪਹੁੰਚ ਚੁੱਕੇ ਆ ਸਮਿਤ, ਔਰ ਆਪਾਂ ਦੇਖ ਸਕਦੇ ਆ ਕਾਫੀ ਸਾਫ਼ ਸੁਥਰੀ ਜਿਹੜੀ ਆ ਕੋਠੀ ਆ।
ਠੀਕ ਹੈ, ਦੇਖਣ ਨੂੰ ਤੇ ਲੱਗ ਰਹੀ ਹੈ ਜੀ, ਬਹੁਤ ਵਧੀਆ ਲੱਗਦੀ ਪਈ ਹੈ।
ਹਾਂ, ਔਰ ਇੱਕ ਹੋਰ ਸਮੇਤ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਵੀ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਆ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ।
ਠੀਕ ਹੈ ਬਾਈ।
ਆਪਾਂ ਨੂੰ ਸਿਰਫ ਆਪਣੇ ਦਰਸ਼ਕ ਵੀਡੀਓ ਬਣਾ ਕੇ ਭੇਜ ਦੇਣ, ਦੋ ਤਿੰਨ ਫੋਟੋਆਂ ਭੇਜ ਦੇਣ। ਤੇ ਇੱਕ ਸਮੇਤ ਜ਼ਰੂਰੀ ਸੂਚਨਾ ਇਹ ਹੈ ਕਿ ਘਰ ਦੀ ਡਿਟੇਲ ਜ਼ਰੂਰ ਭੇਜਿਆ ਕਰੋ, ਹੈ ਨਾ?
ਹਾਂ, ਡਿਟੇਲ ਤਾਂ ਜ਼ਰੂਰੀ ਹੈ ਜੀ।
ਸੋ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਤੇ ਜੇ ਸਮੇਤ ਦਰਸ਼ਕ ਆਪਣੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦੇਣ ਤੇ ਇੱਕ ਵਾਰੀ ਦੱਸ ਦਿਓ ਪਲੀਜ਼, ਉਹ ਵੀ ਫ੍ਰੀ ਆਫ ਕੋਸਟ ਹੀ ਹੈ।
ਹਾਂਜੀ। ਅੱਛਾ, ਉਹ ਵੀ ਫਿਰ ਵੀ ਕੋਸਟ ਹੈ।
ਹਾਂ, ਜੇ ਤੁਸੀਂ ਸ਼ੇਅਰ ਕਰ ਦੋਗੇ ਤਾਂ ਫ੍ਰੀ ਆਫ ਕੋਸਟ ਹੀ ਹੈ ਬਾਈ, ਹੈ ਨਾ?
ਹੂੰ।
ਸੋ ਸਮਾਂ ਇਜਾਜ਼ਤ ਨਹੀਂ ਦਿੰਦਾ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ ਸਮੇਤ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਵੀ, ਸ਼ੁਕਰੀਆ।